ਸੜਕ ਹਾਦਸੇ 'ਚੋਂ ਜ਼ਖਮੀ ਜੰਗਲੀ ਕੱਕੜ ਦੇ ਬੱਚੇ ਨੂੰ ਸਥਾਨਕ ਲੋਕਾਂ ਨੇ ਮੱਲਮ ਪੱਟੀ ਕਰਨ ਤੋਂ ਬਾਅਦ ਕੀਤਾ ਵਿਭਾਗ ਦੇ ਹਵਾਲੇ। ਜੀ ਹਾਂ, ਕੀਰਤਪੁਰ ਸਾਹਿਬ ਦੇ ਪਿੰਡ ਕਲਿਆਣਪੁਰ ਦੀ ਹੱਦ 'ਚੋਂ ਗਊਸ਼ਾਲਾ ਦੇ ਨਜ਼ਦੀਕ ਅੱਜ ਇੱਕ ਜੰਗਲੀ ਕੱਕੜ ਦਾ ਬੱਚਾ, ਜੋ ਕਿ ਜੰਗਲ ਵਿੱਚੋਂ ਨਿਕਲ ਕੇ ਆ ਕੇ ਨੈਸ਼ਨਲ ਹਾਈਵੇ ਤੇ ਕਿਸੇ ਅਣਪਛਾਤੇ ਵਹੀਕਲ ਨਾਲ ਵੱਜ ਕੇ ਜ਼ਖਮੀ ਹੋ ਗਿਆ ਅਤੇ ਜਿਸ ਦੀ ਸੂਚਨਾ ਸੰਬੰਧਿਤ ਵਿਭਾਗ ਨੂੰ ਦਿੱਤੀ ਗਈ। ਜਦੋਂ ਤੱਕ ਉਕਤ ਵਿਭਾਗ ਦੇ ਅਧਿਕਾਰੀ ਪਹੁੰਚੇ, ਉਦੋਂ ਤੱਕ ਉਕਤ ਲੋਕਾਂ ਵੱਲੋਂ ਉਸ ਦੀ ਦੇਖਭਾਲ ਕੀਤੀ ਗਈ ਅਤੇ ਮੱਲਮ ਪੱਟੀ ਕੀਤੀ ਗਈ। ਕਰੀਬ ਡੇਢ ਘੰਟਾ ਬਾਅਦ ਪਹੁੰਚੇ ਵਿਭਾਗੀ ਅਧਿਕਾਰੀਆਂ ਵੱਲੋਂ ਉਕਤ ਕੱਕੜ ਦੇ ਬੱਚੇ ਨੂੰ ਕਬਜ਼ੇ ਵਿੱਚ ਲੈਣ ਤੋਂ ਬਾਅਦ ਉਸ ਨੂੰ ਹਸਪਤਾਲ ਲਿਜਾਇਆ ਗਿਆ, ਜਿੱਥੇ ਉਸ ਦਾ ਇਲਾਜ ਕਰਵਾਇਆ ਜਾਵੇਗਾ। ਤੁਸੀਂ ਵੇਖ ਰਹੇ ਹੋ Nangalcityupdate ਦੇ ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਕਾਹਦਾ ਬੱਚਾ ਸੀਗਾ ਜੀ ਇਹ?
ਇਹ ਬੱਚਾ ਜੀ ਕੱਕੜ ਦਾ ਸੀਗਾ ਜੀ, ਤੇ ਜੰਗਲੋਂ ਆ ਕੇ ਕਿਸੇ ਮੇਨ ਰੋਡ ਪਰ ਆ ਕੇ ਗੱਡੀ ਗੁੱਡੀ ਨਾਲ ਵੱਜਿਆ ਜੀ ਇਹ ਆ ਕੇ, ਤੇ ਕਾਫੀ ਸੱਟਾਂ ਲੱਗ ਗਈਆਂ। ਹੱਡੀ ਵਗੈਰਾ ਵੀ ਜੀ ਮੈਂ ਦੇਖਿਆ ਬਾਹਰ ਨਿਕਲ ਗਈ ਵੀ ਜੀ, ਤੇ ਅਸੀਂ ਫਿਰ ਇਹਦੀ ਦਵਾਈ ਵਗੈਰਾ, ਮੱਲਮ ਪੱਟੀ ਵਗੈਰਾ ਇਹਨੂੰ ਕੀਤੀ, ਤੇ ਬਾਕੀ ਉਹ ਅਧਿਕਾਰੀ ਆਏ ਜੀ, ਉਹਨਾਂ ਨੂੰ ਅਸੀਂ ਸੌਂਪਤਾ, ਤੇ ਬਾਕੀ ਉਹ ਕਹਿੰਦੇ ਅਸੀਂ ਆਪਾਂ ਡਾਕਟਰ ਕੋਲ ਲੈ ਕੇ ਇਹਦਾ ਇਲਾਜ ਕਰਾ ਕੇ ਅੱਗੇ ਸਪੁਰਦ ਕਰਾਂਗੇ।
ਠੀਕ ਇਹ
ਸਰ, ਇਹ ਕੱਕੜ ਹੈ ਜੀ।
ਠੀਕ ਹੈ ਜੀ।
ਤੇ ਸਾਡੇ ਉੱਚ ਅਧਿਕਾਰੀਆਂ ਨੂੰ ਇਹਦੇ ਫੋਨ ਤੇ ਮੈਸੇਜ ਮਿਲਿਆ ਸੀ ਤੇ ਅਸੀਂ ਆਏ ਹਾਂ, ਅਸੀਂ ਇਹਨੂੰ ਲੈ ਕੇ ਚੱਲੇ ਹਾਂ।
ਠੀਕ ਹੈ ਜੀ। ਇਹ ਕਿੰਨੀ ਕੁ ਉਮਰ ਦਾ ਲੱਗਦਾ ਕੁਝ ਪਤਾ?
ਇਹ ਇਹੋ ਹੀ ਹੋਏਗਾ ਜੀ ਕੋਈ ਸਾਲ ਕੁ ਦਾ ਜੀ।
ਠੀਕ ਹੈ ਜੀ।
ਹਾਂਜੀ,
ਹੁਣ ਇਹਨੂੰ ਰੋਪੜ ਲੈ ਕੇ ਜਾ ਰਹੇ?
ਅਸੀਂ ਇਹਨੂੰ ਹਸਪੀਟਲ ਲੈ ਕੇ ਜਾਵਾਂਗੇ ਜੀ। ਜੋ ਵੀ ਇਹਦਾ ਇਲਾਜ ਹੈ ਜੀ, ਉਹ ਦੇਖਦੇ ਹਾਂ ਕਿ ਡਾਕਟਰ ਸਾਹਿਬ ਕੀ ਦੱਸ ਰਹੇ ਆ ਇਹਦੇ ਬਾਰੇ।
ਠੀਕ ਹੈ ਜੀ। ਠੀਕ ਹੈ ਜੀ।